ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਦੱਸਿਏ ਕਿ ਪੰਜਾਬ ਨੇ ਬੀਤੇ ਦਿਨਾਂ ਦੇ ਵਿੱਚ ਛੜਾਂ ਦੀ ਮਾਰ ਝੱਲੇ ਪਰੰਤੂ ਹਜੇ ਤੱਕ ਕੋਹੋ ਭਾਰੀ ਨੁਕਸਾਨ ਛੇਤੀ ਪਰਭਾਈ ਨਹੀਂ ਕਰ ਰਿਹਾ ਹਾਲਾਂਕਿ ਦੂਜੇ ਪਾਸੇ ਕਿਸਾਨਾਂ ਦਾ ਇੱਕ ਭਾਰੀ ਨੁਕਸਾਨ ਹੋਇਆ ਫਸਲਾਂ ਖਰਾਬ ਹੋ ਚੁੱਕੀਆਂ ਸੀ ਪਿੰਡਾਂ ਦੇ ਪਿੰਡ ਟੈ ਗੇ ਸੀ ਤੇ ਜਿਸ ਤੋਂ ਬਾਅਦ ਉਥੇ ਹੀ ਲਗਾਤਾਰ ਸਰਕਾਰ ਜਿਹੜੇ ਕਿ ਸਿਆਸਤਦਾਨ ਤੇ ਉਥੇ ਹੀ ਪੰਜਾਬੀ ਜਿਹੜੇ ਕਿ ਲਗਾਤਾਰ ਮਦਦ ਕਰਦੇ ਹੋਏ ਨਜ਼ਰ ਆ ਰਹੇ ਸੀ ਹਾਲਾਂਕਿ ਹੁਣ ਦੂਜੇ ਪਾਸੇ ਦਿੱਲੀ ਸਿਕ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਜਿਹੜੇ ਕਿ ਪੁਕਤਾ ਵੰਨਕੀਤੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਕਾਰਵਾਈ ਹਜੇ ਵੀ ਜਾਰੀ ਹੈ ਜਿਨ੍ਹਾਂ ਨੂੰ ਵੀ ਸਮਗਰੀ ਦੀ ਲੋੜ ਆ ਅਸੀਂ ਜਰੂਰ ਮੁਹੱਈਆ ਕਰਵਾਵਾਂਗੇ ਹਰਮੇਸ਼ ਸਿੰਘ ਕਲਕਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਜਿਸ ਤਰੀਕੇ ਦੇ ਨਾਲ ਪਿਛਲੇ 1 ਮਹੀਨੇ ਤੋਂ ਇਸ ਇਲਾਕੇ ਨੂੰ ਪੂਰੀ ਤਰੀਕੇ ਦੇ ਨਾਲ ਬਾੜ ਨੇ ਘੇਰ ਰੱਖਿਆ ਸੀ ਸਭ ਤੋਂ ਪਹਿਲਾਂ ਕੈਂਪ ਅਸੀਂ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 24 ਅਗਸਤ ਨੂੰ ਇੱਥੇ ਜਿਹੜਾ ਇਹ ਕੈਂਪ ਲਾਇਆ ਡੇਰਾ ਪਠਾਣਾ ਜਿਹੜਾ ਡੇਰਾ ਬਾਬਾ ਨਾਨਕ ਜ਼ਿਲ੍ਹੇ ਦੇ ਵਿੱਚ ਆਉਂਦਾ ਔਰ ਇੱਥੋਂ ਲਗਾਤਾਰ ਸੇਵਾਵਾਂ ਉਹਨਾਂ ਘਰਾਂ ਤੱਕ ਪਹੁੰਚਾਈਆਂ ਦਿਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਾਨ ਨੂੰ ਖਾਣ ਨੂੰ ਖਾਣਾ ਨਹੀਂ ਸੀ ਰਹਿਣ ਦੇ ਸਮਾਨ ਨਹੀਂ ਸੀ ਜਿਨ੍ਹਾਂ ਘਰਾਂ ਦੇ ਵਿੱਚ 10-10 ਫੁੱਟ ਤੱਕ ਪਾਣੀ ਭਰ ਗਿਆ ਸੀ ਔਰ ਉਹਨਾਂ ਲੋਕਾਂ ਤੱਕ ਇਹ ਸੇਵਾਵਾਂ ਜਿਹੜੀ ਮੁਹੱਈਆ ਕਰਾਈਆਂ ਦਿਆ ਦਿੱਲੇ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੂਚੀ ਟੀਮ ਇੱਥੇ ਲੱਗੀ ਹੈ ਵੋਲੰਟੀਅਰਸ ਇੱਥੇ ਸਟਾਫ ਇੱਥੇ ताकि असी हर उस लोग तक हर उस परिवार तक उस समगरी पहुंचाईए जी उन्होंने रोजमर्रा की जरूरत है और इस तरीके असी अजनाले भी एक टैंप आया रामदास भी लगाया सो संगत वालों देखा गया समान सी ताकि लोगों तक प्रॉपर तरीके पहुंचे उन्होंने समय समय सिर असी मोनीटर करते रहे कई बार असं इतर भी लगाए ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਕੂਲ ਲੀਮਾ ਧਿਆਨ ਦੇ ਰਹੀਆਂ ਅੱਜ ਜਿਹੜਾ ਸਮਾਨ ਹੈ ਜਿਹੜਾ ਸਾਨੂੰ ਸੰਕਾ ਨੇ ਦਿੱਤਾ ਜਿੱਥੇ ਖਾਸ ਤੌਰ ਤੇ ਬਿਸਤਰ ਜਿੱਦੇ ਵਿੱਚ ਗੱਦੇ ਨੇ ਕੰਬਲ ਨੇ ਜੀ ਗੱਦੇ ਨੇ ਚਦਰਾਂ ਨੇ ਮੱਛਰਦਾਨੀਆਂ ਨੇ ਕੁੱਕਰ ਡਿਨਰ ਸੈੱਟਸ ਆ ਗਏ ਤਾਂ ਕਿ ਜਿਹੜੇ ਹੁਣ ਲੋਕ ਘਰਾਂ ਦੇ ਵਿੱਚ ਆਪਸ ਚਲੇਗੇ ਨੇ ਉਹਨਾਂ ਨੂੰ ਰਹਿਣ ਦੀ ਜਿਹੜੀ ਸੁਵਿਧਾ ਹੈ ਉਹ ਪ੍ਰੋਪਰ ਕੀਤੀ ਜਾਏ ਤੋ ਇਹ ਸਾਰੀ ਸਮਗਰੀ ਜਿਹੜੀ ਸਾਨੂੰ ਦਿੱਤੀ ਗਈ ਸੀ ਸੰਕਤਾ ਵੱਲੋਂ ਭੇਜੀ ਜਾਂਦੀ ਆ ਅਸੀਂ ਉਹ ਲੋਕਾਂ ਤੱਕ ਪਹੁੰਚਾਈ ਹੈ ਔਰ ਅੱਜ ਤੁਸੀਂ ਦੇਖ ਸਕਦੇ ਹੋ ਬੜੀ ਵੱਡੀ ਮਾਤਰਾ ਦੇ ਵਿੱਚ ਇਹ ਜਿਹੜੇ ਉਤੋਂ ਪਿਛੇ ਟਰੱਕ ਟਰੱਕਾਂ ਦੇ ਟਰੱਕ ਭੇਜੇ ਗਏ ਸੀ ਅੱਜ ਉਹ ਸਾਰੇ ਸੰਕਤਾ ਨੂੰ ਵੰਡਣ ਕਰਨ ਵਸੇ ਆਇਆ ਔਰ ਅਸੀਂ ਲੋਕਾਂ ਦਾ ਔਰ ਖਾਸ ਤੌਰ ਤੇ ਪਿੰਡ ਦੇ ਸਰਪੰਚਾਂ ਦਾ ਔਰ ਵੋਲੰਟੀਅਰ ਦਾ ਧੰਨਵਾਦ ਕਰਨ ਵਸੇ ਤੋ ਬੋਲਦਾ ਸਰਪੰਚਾਂ ਨੇ ਦੱਸੀ ਆ ਕਿ ਦੇਖੋ ਇਹਦੇ ਲਈ ਅਸੀਂ ਆਲਰੇਡੀ ਅਨਾਉਂਸ ਕੀਤਾ ਸੀ ਕਿ ਉਹਨਾਂ ਦੀ ਵਿਜਾਈ ਲਈ ਜਿਹੜੇ ਵਿਜਾ ਦਾ ਔਰ ਜਿਹੜੀ ਸਮਗਰੀ ਦੀ ਲੋੜ ਹੋएगी ਇਹ ਦਿੱਲੀ ਸੇ ਗੁਦਾਰਾ ਪ੍ਰਬੰਧਕ ਕਮੇਟੀ ਮੋਈਆ ਕਰਾਏਗੀ ਮਗਰ ਉਹਨਾ ਕਿੰਨੀ ਕਿਦੀ ਉਹ ਲੈਂਡ ਹੈ ਕਿੰਨੀ ਜਗ੍ਹਾ ਵੀ ਇਹ ਸਾਰਿਆਂ ਦੀ ਜਿਹੜੀ ਹੈ ਨਿਸ਼ਾਨਦੇਹੀ ਔਰ ਚਿੰਤ ਕੀਤਾ ਜਾ ਰਿਹਾ ਹੈ ਅਸੀਂ ਟੀਮ ਲਗਾਈ ਹੈ ਉਹ ਮਾਜਿਦੇ ਨੇਤ੍ਰਿਤਵ ਚ ਪੂਰੀਆਂ ਲਿਸਟਾਂ ਬਣ ਰਹੀਆਂ ਔਰ ਜਿਹੜੀ ਵੀ ਰਿਕੁਆਇਰਮੈਂਟ ਆਏਗੀ ਕਿਉਂਕਿ ਇਹ ਸੰਗਤ ਦਾ ਕੰਮ ਹੈ ਔਰ ਸੰਗਤ ਨਹੀਂ ਕਰਨਾ ਸੋ ਜਿਸ ਤਰੀਕੇ ਦੇ ਨਾਲ ਸਾਡੇ ਕੋਲ ਰਿਕੁਆਇਰਮੈਂਟਸ ਆਣਗੇ ਅਸੀਂ ਸਾਰੀਆਂ ਪੂਰੀਆਂ ਕਰਾਂਗੇ ਜੋ ਅਸੀਂ ਅਨਾਉਂਸਮੈਂਟ ਆਫ ਐਲੀ ਕੀਤੀਆਂ ਉਹ ਸਾਰੇ ਤੇ ਪੂਰੇ ਖੜੇ ਹੋਵਾਂਗੇ ਲੋਕਾਂ ਦੇ ਕੋਈ ਪ੍ਰੋਬਲਮ ਨਾ ਸਕੇ ਇਹਦੇ علاوہ ਵੀ ਅਗਰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤੇ ਉਹਦੇ ਲਈ ਵੀ ਇਹਨਾਂ ਲੋਕਾਂ ਨਾਲ ਖੜੇ ਹੋਵਾਂਗੇ ਕਿਉਂਕਿ ਇਸ ਓਕੇ ਸਮੇਂ ਦੇ ਵਿੱਚ ਮੈਂ ਅਸੀਂ ਦੇਖਿਆ ਕਿ ਜਿਹੜਾ ਜਿਸ ਵਕਤ ਪੰਜਾਬ ਦੇ ਉੱਤੇ ਆਪਦਾ ਆਈ ਹੈ ਅੱਜ ਜਿੱਥੇ ਸਰਕਾਰਾਂ ਫੇਲ ਹੋਈਆਂ ਸਾਰੀਆਂ ਸੰਸਥਾਵਾਂ ਨੇ ਵਾਅਦਾ ਕਰਕੇ ਇੱਕ ਦੂਜੇ ਦਾ ਸਾਥ ਦਿੱਤਾ ਸੋ ਅਸੀਂ ਆਪਣੀ ਪੂਰੀ ਜ਼ਿੰਮੇਵਾਰੀ ਇਤੇ ਨਿਭਾਵਾਂਗੇ ਸਰ ਐਨ ਜੀਓ ਤੇ ਪੂਰੇ ਤੰਗ ਨਹੀਂ ਕਰ ਰਹੀ ਤੇ ਸਰਕਾਰ ਦੀ ਇਸ ਦੀ ਹੋਈ ਹੈ ਦੇਖੋ ਸਰਕਾਰਾਂ ਦੇ ਵੱਲੋਂ ਅਲਾਊਂਸਮੈਂਟਾਂ ਜ਼ਰੂਰ ਹੋਈਆਂ ਭਾਵੇਂ ਉਹ ਸੂਬੇ ਦੀ ਸਰਕਾਰ ਹੋਵੇ ਭਾਵੇਂ ਕੇਂਦਰ ਦੀ ਸਰਕਾਰ ਮਗਰ ਐਨਜੀਓਜ਼ ਜਾਂ ਗੁਰਦੁਆਰਾ ਕਮੇਟੀਆਂ ਜਾਂ ਜਰੀਆਂ ਹੋਰ ਬਕਰੀਆਂ ਸੰਸਥਾਵਾਂ ਨੇ ਇਹਨਾਂ ਸਾਰਿਆਂ ਨੇ ਆ ਕੇ ਗਰਾਊਂਡ ਜ਼ੀਰੋ ਤੇ ਜਿਸ ਤਰੀਕੇ ਦੇ ਨਾਲ ਸੇਵਾ ਕੀਤੀ ਹੈ ਮੈਂ ਸਮਝਦਾ ਕਿ ਤਾਈ ਸੰਕਟਾ ਦਾ ਵਿਸ਼ਵਾਸ ਵੀ ਇਹਨਾਂ ਸੰਸਥਾ ਤੇ ਜ਼ਿਆਦਾ ਹੋਵੇ ਕਿ ਭਈ ਜਿਹੜੀਆਂ ਸਮਾਨ ਅਸੀਂ ਇਹਨਾਂ ਨੂੰ ਦਈਏ ਉਹ ਪ੍ਰੋਪਰ ਤਰੀਕੇ ਨਾਲ ਪਹੁੰਚੇਗਾ ਮੈਂ ਸਮਝਦਾ ਕਿ ਇਹ ਵਿਸ਼ਵਾਸ ਜਿਹੜਾ ਸੰਗਠਨ ਨੇ ਰੱਖਿਆ ਉਹਦੇ ਕਰਕੇ ਅੱਜ ਪੰਜਾਬ ਦੁਬਾਰਾ ਖੜਾ ਹੋਇਆ ਹੈ ਇਸ ਤਰ੍ਹਾਂ ਪਰਵਰਤਨ ਦੀ ਸਭ ਤੋਂ ਸਿੱਧ ਪ੍ਰਕਟਾਤ ਧਰਮ ਪਰਵਰਤਨ ਦੀ ਗੱਲ ਕੀਤੀ ਗਈ ਹੈ ਉਹ ਮਾਝੇ ਦੇ ਵਿੱਚ ਜਿਆਦਾ ਦੇਖਿਆ ਗਿਆ ਉਹਦੇ ਬਾਰੇ ਤੁਸੀਂ ਦੇਖੋ ਉਪਤੌਰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਜ਼ਿੰਮੇਵਾਰੀ ਬੰਦੀ ਹੈ ਕਿ ਅਸੀਂ ਹਰ ਵਕਤ ਅਸੀਂ ਹੌਕਾ ਮਾਰਦੇ ਰਿਹਾ ਅਸੀਂ ਪੰਜਾਬ ਦੇ ਵਿੱਚ ਪਿਛਲੇ 2.5 ਸਾਲਾਂ ਤੋਂ ਅਬ ਧਰਮ ਪ੍ਰਚਾਰ ਦੀ ਇੱਕ ਲਹਿਰ ਅਸੀਂ ਸ਼ੁਰੂ ਕੀਤੀ ਹੈ ਜਿਹੜੀ ਧਰਮ ਪਰਵਰਤਨ ਨੂੰ ਰੋਕਣ ਦੀ ਮਗਰ ਇਸ ਵਕਤ ਜਦ ਜਿਹੜਾ ਇਹ ਹੜ ਆਇਨੇ ਤਦ ਤੇ ਹੁਣ ਲੋਕਾਂ ਨੇ ਸਾਕਸ਼ਾਤ ਦੇਖ ਲਿਆ ਕਿ ਜਿਹੜੇ ਲੋਕ ਤੁਹਾਨੂੰ ਲੁਭਾਉਣੇ ਸਪਨੇ ਦਿਨਦੇ ਹੁੰਦੇ ਸੀ ਲੁਭਾਉਣੇ ਚੀਜ਼ਾਂ ਦਿਖਾਉਂਦੇ ਹੁੰਦੇ ਸੀ ਜਾਦੂ ਟੋਨੇ ਦਿਖਾ ਕੇ ਤੁਹਾਨੂੰ ਆਪਣੇ ਧਰਮ ਪਰਵਰਤਨ ਕਰਦੇ ਸੀ ਅੱਜ ਉਹ ਲੋਕ ਭੱਜ ਗਏ ਜਿਹੜੇ ਲੋਕ ਤੁਹਾਨੂੰ ਮਨਾ ਹੀ ਕਰਦੇ ਸੀ ਕਿ ਗੁਰੂ ਘਰ ਦੀ ਦੇਖ ਤੱਕ ਨਹੀਂ ਖਾਣੀ ਅੱਜ ਉਹੀ ਜਿਹੜੇ ਪਾਦਰੀ ਬਣ ਕੇ ਤੇ ਘੁੰਮਰੇ ਸੀ ਉਹ ਉਹ ਜਾ ਕੇ ਗੁਰੂ ਘਰਾਂ ਦੇ ਵਿੱਚ ਲੰਗਰ ਛੱਕ ਰਿਹਾ ਉਹ ਇਤੋਂ ਪਤਾ ਚੱਲਦਾ ਹੈ ਕਿ ਹਰ ਸਿੱਖ ਕੋਲੋ ਇੱਕੋ ਹੀ ਓਟ ਆਸਰਾ ਹੈ ਉਹ ਧੰਤੰਤੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਔਰ ਜਿਹੜਾ ਵੀ ਇਹਦਾ ਓਟ ਆਸਰਾ ਚੀਤੇਗਾ ਉਹਨੂੰ ਹੋ ਵੀ ਮੁਸੀਬਤਾਂ ਦੇ ਸਾਹਮਣੇ ਆਣ ਤੇ ਉਹਨੂੰ ਨਜ਼ਰ ਆਣਾ ਚਾਹੀਦਾ ਹੈ ਕਿ ਇਹ ਕਿਤਨੇ ਨਾ ਕਿਤਨੇ ਮੇਰੇ ਵੱਲੋਂ ਕੀਤੀਆਂ ਜੜੀਆਂ ਗਲਤੀਆਂ ਨੇ ਉਹਨੂੰ ਮੈਦ ਭੁਗਤਦਾ ਪਾਇਆ ਹੈ ਲੱਗਦਾ ਨਹੀਂ ਕਿ ਇੱਕ ਗੁਰਦੁਆਰਾ ਹੋਵੇ ਤੇ ਇਹ ਜਿਹੜਾ ਫਰਕ ਪੈ ਸਕਦਾ ਹੈ ਦੇਖੋ ਇਹ ਲੰਮਾ ਵਿਸ਼ਾ ਇਹਦੇ ਉੱਤੇ ਗੱਲ ਕਰੀਏ ਆਪਾਂ ਕਿ ਇੱਕ ਗੁਰਦੁਆਰਾ ਹੋ ਜਾਏ ਜਾਂ ਦੋ ਗੁਰਦੁਆਰੇ ਹੋਣ ਜਿੱਥੇ ਗੁਰਦੁਆਰੇ ਬਣੇ ਨੇ ਜਿੱਥੇ ਸਾਰੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਔਰ ਸਾਰੇ ਜਿਹੜੇ ਲੋਕ ਨੇ ਉਹ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਜੀਂਦੇ ਨੇ ਭਾਵੇਂ ਘਰ ਘਰ ਦੇ ਵਿੱਚ ਹੋਏ ਆਪਾਂ ਗੱਲ ਕਰਦੇ ਆ ਘਰ ਘਰ ਧਰਮਸਾਲ ਦੀ ਧਰਮਸਾਲ ਹਰ ਕਾਰਜ ਚੁਲਣਾ ਚਾਹੀਦਾ ਹਰ ਕਾਰਜ ਦੇ ਵਿੱਚ ਗੁਰੂ ਦੇ ਚਸ ਗਾਇਨ ਹੋਣੇ ਚਾਹੀਦੇ ਨੇ ਗੁਰੂ ਦੀਆਂ ਗੱਲਾਂ